ਨਹੀਂ, ਬਹਿ ਜਾਓ।
ਆ ਬੈਠੇ, ਬੈਠੇ, ਬੈਠੇ। ਕਿੱਥੇ ਬੀਜੇਪੀ ਵਾਲਾ ਹੈ ਨਾ?
ਪਾਰਟੀਆਂ ਦੇ ਇੱਥੇ ਮੈਂਬਰ ਬੈਠੇ, ਵਿਚਾਲੇ ਤੁਸੀਂ ਬੈਠੇ, ਕਿਵੇਂ ਲੱਗ ਰਿਹਾ, ਕੀ ਕਹਿਣਾ ਇਹਦੇ ਬਾਰੇ?
ਮੈਨੂੰ ਤਾਂ ਲੱਗਦਾ ਵੀ ਅਸੀਂ ਕਾਮਯਾਬ ਹੋ ਗਏ। ਲੋਕ ਇਲੈਕਸ਼ਨਾਂ ਦੇ ਵਿੱਚ ਨਸ਼ੇ ਵੰਡਦੇ ਆ, ਅਸੀਂ ਪਕੌੜੇ ਵੰਡ ਰਹੇ ਆ। ਇਹ ਬਹੁਤ ਵੱਡੀ ਗੱਲ ਆ, ਬਹੁਤ ਚੰਗੀ ਗੱਲ ਆ। ਔਰ ਚਾਰੇ ਪਾਰਟੀਆਂ ਦੇ ਜਿਹੜੇ ਵਰਕਰ ਆ, ਸਾਰੀਆਂ ਪਾਰਟੀਆਂ ਦੇ ਵਰਕਰ ਆ ਜਿਹੜੇ, ਉਹ ਅੱਜ ਇੱਥੇ ਇਕੱਠਿਆਂ ਇਹਨਾਂ ਨੇ ਪੋਲਿੰਗ ਬੂਥ ਲਾਇਆ। ਇਹ ਇੱਕ ਐਵੋਲੂਸ਼ਨ ਹੈ, ਇਹ ਇੱਕ ਚੰਗੀ ਜਿਹੜੀ ਹੈ, ਇਹ ਸਾਡਾ ਬਹੁਤ ਚੰਗੇ ਕਦਮ ਸਾਡੇ ਸਮਾਜ ਨੇ ਪੁੱਟੇ ਆ, ਕਿਉਂਕਿ ਇਹ ਭਾਈਚਾਰਾ ਵਧਣਾ ਚਾਹੀਦਾ। ਇਲੈਕਸ਼ਨਾਂ ਕਰਕੇ ਕਤਲੋਗਾਰਤ ਹੋ ਜਾਂਦੀ ਹੈ, ਭਾਈਚਾਰਾ ਖਰਾਬ ਹੁੰਦਾ, ਉਹ ਨਹੀਂ ਹੋਣਾ ਚਾਹੀਦਾ। ਔਰ ਅੱਜ ਮੈਂ ਗੁਰੂ ਪਾਤਸ਼ਾਹ ਦਾ ਬੜਾ ਸ਼ੁਕਰਗੁਜ਼ਾਰ ਹਾਂ ਵੀ ਲਗਭਗ ਸਾਰੇ ਪਿੰਡਾਂ 'ਚ ਹੀ ਸ਼ਾਂਤੀਪੂਰਵਕ ਜਿਹੜਾ ਇਲੈਕਸ਼ਨ ਦੀ ਪ੍ਰੋਸੈਸ ਪੂਰੀ ਹੋ ਰਹੀ ਹੈ। ਤੇ ਮੈਂ ਕਾਫੀ ਪਿੰਡਾਂ ਦਾ ਦੌਰਾ ਵੀ ਕਰਕੇ ਆਇਆ, ਸਾਰੇ ਪਾਸੇ ਸ਼ਾਂਤੀਪੂਰਵਕ ਹੈ ਔਰ ਵਧੀਆ ਲੋਕ ਖੁਸ਼ੀ ਨਾਲ ਆਪਦਾ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਇਹ ਵੋਟ ਦਾ ਹੱਕ ਸੰਵਿਧਾਨ ਰਾਹੀਂ ਦਿੱਤਾ, ਸਾਡੇ ਬਜ਼ੁਰਗਾਂ ਨੇ ਆਜ਼ਾਦੀ ਦੀ ਲੜਾਈ ਲੜ ਕੇ ਇਹ ਜਿਹੜਾ ਵੋਟ ਦਾ ਹੱਕ ਲਿਆ, 5-5 ਸਾਲ ਸਜ਼ਾਵਾਂ ਕੱਟੀਆਂ ਜੇਲ੍ਹਾਂ ਦੇ ਵਿੱਚ, ਉਹ ਐਡੀ ਵੱਡੀ ਲੜਾਈ ਲੜ ਕੇ ਜਿਹੜਾ ਵੋਟ ਦਾ ਹੱਕ ਲਿਆ, ਉਹ ਅਸੀਂ ਸਾਰੇ ਜਾਣੇ ਅੱਜ ਉਸ ਹੱਕ ਨੂੰ ਇਸਤੇਮਾਲ ਕਰ ਰਹੇ ਹਾਂ।
ਸਰ, ਅੱਜ ਪੰਜਾਬ ਦੇ ਵਿੱਚ ਇੱਕ ਨਵਜੋਤ ਕੌਰ ਸਿੱਧੂ ਬਿਆਨ ਦੇ ਰਹੇ ਆ, ਉਧਰ ਕੈਪਟਨ ਅਮਰਿੰਦਰ ਸਿੰਘ ਬਿਆਨ ਦੇ ਰਹੇ। ਕਿਵੇਂ ਲੱਗ ਰਿਹਾ ਸਰ, ਇਹ ਖਿੱਚੋਤਾਣ ਦੋਨਾਂ ਦੀ ਆਪਸੀ ਵਿੱਚ?
ਉਹ ਬਿਆਨ ਹੀ ਦੇ ਰਹੇ ਯਾਰ, ਕਿਸੇ ਦੇ ਪੱਲੇ ਤਾਂ ਕੋਈ ਪਾ ਨਹੀਂ ਰਹੇ। ਧੰਨਵਾਦ।